ਭਾਰਤ ਆ ਤੇ ਇੱਕ ਗੋਰਿਆਂ ਦਾ ਅਮੀਰ ਦੇਸ਼, ਤੇ ਭਾਰਤ ਦੇ ਤੇ ਗੋਰਿਆਂ ਦੇ ਅਮੀਰ ਦੇਸ਼ ਦੇ ਵਿੱਚ ਸਭ ਤੋਂ ਵੱਡਾ ਫਰਕ ਤੈਨੂੰ ਕੀ ਲੱਗਿਆ?
ਹੂੰ। ਮਤਲਬ ਇੰਡੀਆ ਤੇ ਕੈਨੇਡਾ 'ਚ ਕਹਿੰਦੇ ਤੁਸੀਂ?
ਹੂੰ।
ਮੇਨ ਗੱਲ ਤਾਂ ਸਫਾਈ ਦਾ ਹੀ ਆ।
ਅੱਛਾ।
ਹੂੰ ਵੀ ਲੋਕ ਉਹ ਥੋੜ੍ਹੇ ਜਿਹੇ ਸਫਾਈ ਵੱਧ ਰੱਖਦੇ ਨੇ ਆਪਣੇ ਨਾਲੋਂ ਅਤੇ ਨੇਚਰ ਦਾ ਖਿਆਲ ਰੱਖਦੇ ਨੇ।
ਅੱਛਾ। ਓਕੇ।
ਵੀ ਅਸੀਂ ਸਾਰੀ ਸਾਫ਼ ਸੁਥਰੀ ਚੀਜ਼ ਰੱਖਣੀ ਆ, ਕਦੇ ਕੋਈ ਗੰਦ ਨਹੀਂ ਪਾਉਣਾ, ਕੋਈ ਦਰੱਖਤ ਨਹੀਂ ਵੱਢਣਾ ਫਾਲਤੂ, ਇਹ ਚੀਜ਼ਾਂ ਦਾ ਕੋਈ ਪੋਲੂਸ਼ਨ ਨਹੀਂ ਕਿਸੇ ਤਰ੍ਹਾਂ ਦਾ।
ਠੀਕ ਹੈ। ਉੱਥੇ ਜਾ ਕੇ ਸਭ ਤੋਂ ਵੱਧ ਭਾਰਤ ਦੀ ਕਿਹੜੀ ਚੀਜ਼ ਤੈਨੂੰ ਯਾਦ ਆਉਂਦੀ ਸੀ?
ਮੇਨ ਤਾਂ ਫੈਮਿਲੀ ਦਾ ਹੀ ਹੁੰਦਾ ਵੀ ਘਰ ਬਾਰ। ਪਹਿਲਾਂ ਲੱਗਦਾ ਸੀ ਵੀ ਕੁਛ ਨਹੀਂ ਹੁੰਦਾ, ਘਰਦਿਆਂ ਤੋਂ ਦੂਰ ਰਹਿਣਾ ਹੀ ਠੀਕ ਆ।
ਹੂੰ।
ਫਿਰ ਐਂ ਹੁੰਦਾ ਵੀ ਯਾਰ ਮਾਂ ਪਿਓ ਖਾਤਰ ਹੀ ਤਾਂ ਹੈਗੇ ਆ, ਹੈ ਨਾ।
ਹੂੰ।
ਇਹ ਚੀਜ਼ ਆ, ਫੈਮਿਲੀ ਜ਼ਰੂਰੀ ਹੈ, ਮਾਂ ਪਿਓ।
ਠੀਕ।
ਹਾਂ।
ਤੇ ਖੁਸ਼ ਲੋਕ ਉੱਥੇ ਮਿਲੇ ਕਿ ਇੱਥੇ ਭਾਰਤ ਇੰਡੀਆ ਦੇ ਨੇ?
ਖੁਸ਼ ਤਾਂ ਜੇ ਤੁਸੀਂ ਕਹੋ ਵੀ ਟੈਨਸ਼ਨ ਤਾਂ ਉੱਥੇ ਲੋਕਾਂ ਨੂੰ ਮੇਨ ਵੀ ਕੰਮ ਕਾਰ ਦੀ ਜਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ, ਹਰੇਕ ਉਰੇ ਵੀ ਟੈਨਸ਼ਨਾਂ ਨੇ, ਬਟ ਉਰੇ ਆਪਣੇ ਲੋਕ ਬੇਫਿਕਰ ਥੋੜ੍ਹੇ ਜਿਹੇ ਜ਼ਿਆਦਾ ਨੇ ਉੱਥੇ ਦੇ ਕੰਪੇਅਰ ਜੇ ਆਪਾਂ ਕਰੀਏ ਇਹ ਚੀਜ਼।
ਹੂੰ। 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 ਮੌਸਮ?
ਮੌਸਮ ਦੇ ਤਾਂ ਚਲੋ ਰੀਸ ਹੀ ਨਹੀਂ ਹੈਗੀ ਉੱਥੇ ਦੀ, ਮੌਸਮ ਤਾਂ ਬਹੁਤ ਵਧੀਆ।
ਓਕੇ। ਠੀਕ। ਤੇ ਜਿਹੜੀ ਉੱਥੇ ਆਪਣੇ ਜਾਨਵਰ ਨੇ, ਆਪਣੇ ਜਾਨਵਰਾਂ ਦੀ ਜ਼ਿੰਦਗੀ ਵਧੀਆ ਕਿ ਉੱਥੇ ਦੇ ਜਾਨਵਰਾਂ ਦੀ ਜ਼ਿੰਦਗੀ?
ਹੂੰ। ਉੱਥੇ ਜਾਨਵਰ ਉਹਨਾਂ ਨੂੰ ਕੋਈ ਹਾਰਮ ਹੀ ਨਹੀਂ ਕਰ ਸਕਦਾ।
ਅੱਛਾ।
ਜੇ ਜਾਨਵਰ ਤੁਹਾਡੇ ਤੋਂ ਮਰ ਗਿਆ, ਉਹਨਾਂ ਦੇ ਨਾ ਪੈਰਾਂ ਦੇ ਵਿੱਚ ਵੀ ਟਰੈਕਰ ਲੱਗੇ ਹੁੰਦੇ ਆ ਕਈਆਂ ਜਾਨਵਰਾਂ ਦੇ।
ਠੀਕ ਆ।
ਜੇ ਜਾਨਵਰ ਮਰ ਗਿਆ ਤਾਂ ਤੁਹਾਡਾ ਮਤਲਬ ਲਾਇਸੈਂਸ ਹੀ ਕੈਂਸਲ ਹੁੰਦਾ।
ਹੂੰ।
ਜਾਨਵਰ ਨਹੀਂ ਤੁਸੀਂ ਮਾਰ ਸਕਦੇ ਕੋਈ ਵੀ ਉੱਥੇ।
ਹੂੰ।
ਰਕੂਨ ਹੋ ਗਿਆ, ਆਪਣੇ ਨੀਲ ਗਾਏ ਵਗੈਰਾ, ਉੱਥੇ ਰੋਡ 'ਤੇ ਜਿਵੇਂ ਹਾਈਵੇ 'ਤੇ ਫਿਰਦੇ ਰਹਿੰਦੇ ਨੇ ਆਮ ਹੀ, ਤੁਸੀਂ ਉਹਨਾਂ ਨੂੰ ਮਾਰ ਨਹੀਂ ਸਕਦੇ।
ਅੱਛਾ, ਜਦੋਂ ਤੁਸੀਂ ਹੁਣ ਉ- ਉਰੇ ਰਹਿੰਦੇ ਹੋ ਤੇ ਉੱਥੇ ਰਹਿੰਦੇ ਹੋ, ਦੋਨਾਂ ਦੇ ਵਿੱਚ ਜਦੋਂ ਸ਼ਾਮ ਨੂੰ ਕਦੇ ਆਪਣੀ ਫੈਮਿਲੀ ਦੇ ਨਾਲ ਸੈਰ ਕਰਨ ਜਾਣ ਦੀ ਸੁਵਿਧਾ ਇੱਥੇ ਵਧੀਆ ਹੈਗੀ ਕਿ ਉੱਥੇ ਵਧੀਆ?
ਹੂੰ। ਨਹੀਂ, ਉਹ ਕੈਨੇਡਾ 'ਚ ਹੀ ਵਧੀਆ।
ਅੱਛਾ।
ਹੂੰ। ਫੈਮਿਲੀ ਨਾਲ ਕਿਤੇ ਜਾਣਾ ਜਾਂ ਤੁਹਾਨੂੰ ਲੱਗੇ ਵੀ ਫਰੀ ਮਾਈਂਡ ਜਿਹਾ ਰਹਿਣਾ, ਕਿਤੇ ਫੈਮਿਲੀ ਨਾਲ ਬਹਿਣਾ ਜਗ੍ਹਾ 'ਤੇ ਵੀ ਤੁਹਾਨੂੰ ਕੋਈ ਤੰਗ ਨਹੀਂ ਕਰਦਾ, ਮਤਲਬ ਲੋਕ ਕਹਿਣਗੇ ਵੀ ਭਾਈ ਇਹ ਤਾਂ ਐਂ ਕਰਦੇ ਜੀ, ਆਪਣੇ ਉਰੇ ਹੋਰ ਹਿਸਾਬ ਆ।
ਹੂੰ।
ਉੱਥੇ ਆਹ ਚੀਜ਼ਾਂ ਦੀ ਟੈਨਸ਼ਨ ਨਹੀਂ ਹੈਗੀ, ਕਿਸੇ ਨੂੰ ਕੋਈ ਮਤਲਬ ਨਹੀਂ ਤੁਸੀਂ ਕੀ ਕਰ ਰਹੇ ਹੋ।
ਹੂੰ। ਤੇ ਦੂਸਰੀ ਜਿਹੜੀ ਸੇਫਟੀ ਕਿੱਥੇ ਮਹਿਸੂਸ ਕੀਤੀ?
ਸੇਫਟੀ ਤਾਂ ਸੇਮ ਹੀ ਆ, ਦੇਖੋ ਉੱਥੇ ਵੀ ਹੈਗੀ ਸੇਫਟੀ ਤਾਂ ਹੈਗੀ ਆ ਉੱਥੇ ਵੀ।
ਅੱਛਾ।
ਹਾਂਜੀ, ਸੇਫਟੀ ਤਾਂ ਹੈਗੀ।
ਖਾਣਾ?
ਖਾਣ ਪੀਣ ਤਾਂ ਮੈਨੂੰ ਇੰਡੀਆ ਹੀ ਵਧੀਆ ਲੱਗਿਆ, ਐਵੇਂ ਕਹਾਂ ਤੁਹਾਨੂੰ। ਖਾਣ ਪੀਣ ਇੰਡੀਆ, ਖਾਣ ਪੀਣ ਕਿਉਂਕਿ ਉਰੇ ਘਰ ਦਾ ਖਾਂਦੇ ਆ ਵਧੀਆ, ਉੱਥੇ ਸਾਰੀ ਚੀਜ਼ ਬਾਹਰ ਦੀ।
ਖਾਣਾ ਇੰਡੀਆ ਦਾ ਵਧੀਆ ਲੱਗਿਆ। ਅੱਛਾ।
ਪਹਿਲੀ ਗੱਲ ਤਾਂ ਫਿਰ ਟੈਨਸ਼ਨ ਰਹਿੰਦੀ ਸੀ ਵੀ ਕੀ ਬਣਾਵਾਂਗੇ, ਛੱਡੋ ਪਰਾਂ ਯਾਰ, ਬਾਹਰੋਂ ਹੀ ਖਾ ਲਓ।
ਅੱਛਾ, ਅਹ ਵਿਸ਼ੂ, ਇੱਕ ਜਿਹੜੇ ਜ਼ਿਆਦੇ ਯੰਗ ਉਮਰ ਦੇ ਬੱਚੇ ਨੇ ਲੈ ਤੁਹਾਡੀ ਦੇ ਵੀ ਉਹ ਉੱਥੇ ਆਜ਼ਾਦੀ ਨੂੰ ਕਹਿੰਦੇ ਨੇ ਵੀ ਸਾਨੂੰ ਉੱਥੇ ਆਜ਼ਾਦੀ ਚੰਗੀ ਆ।
ਹਾਂਜੀ।
ਉਹ ਤੁਸੀਂ ਤਾਂ ਇੰਡੀਆ ਦੇ ਵਿੱਚ ਵੀ ਅਹ, ਬੜੇ ਸਪੋਰਟਸਮੈਨ ਵੀ ਰਹੇ ਹੋ, ਬਾਕੀ ਇੱਧਰ ਉੱਧਰ ਸਾਰੇ ਸੈਰ ਸਪਾਟੇ ਦੇ ਵਿੱਚ ਜਾਂਦੇ ਆਉਂਦੇ ਸੀ, ਵੀ ਤੁਹਾਨੂੰ ਆਜ਼ਾਦੀ ਇੱਥੇ ਜ਼ਿਆਦਾ ਲੱਗੀ ਕਿ ਉੱਥੇ?
ਹੂੰ। ਨਹੀਂ, ਆਜ਼ਾਦੀ ਕੀ ਆ, ਐਵੇਂ ਆ ਵੀ ਉਰੇ ਹੁਣ ਮੰਨ ਲਓ ਆਪਾਂ ਘਰੋਂ ਚਲੇ ਗਏ, ਠੀਕ ਆ, ਅਤੇ ਇੱਕ ਆਜ਼ਾਦੀ ਹੁੰਦੀ ਹੈ ਵੀ ਆਪਾਂ ਨੂੰ ਘਰ ਦੇ ਕਿਤੇ ਜਾਣ ਹੀ ਨਹੀਂ ਦਿੰਦੇ ਹੈਗੇ।
ਹਾਂਜੀ। ਠੀਕ ਹੈ।
ਘਰੇ ਹਮੇਸ਼ਾ ਕਹਿੰਦੇ ਨੇ ਵੀ ਨਾਲ ਜਾਣਾ ਜੀ। ਉੱਥੇ ਕੀ ਆ, ਬੱਚਾ ਉਰੋਂ ਚਲੇ ਜਾਂਦਾ ਪਲੱਸ ਟੂ ਕਰਕੇ, ਕਿਸੇ ਨੇ ਪੁੱਛਣਾ ਨਹੀਂ ਹੈਗਾ ਵੀ ਕੁੜੀ ਆ ਮੁੰਡਾ, ਸਾਰੇ ਦਸ ਵਜੇ ਤਾਂ ਉੱਥੇ ਰਾਤ ਨੂੰ ਤਾਂ ਬਾਹਰ ਹੀ ਜਾਂਦੇ ਨੇ, ਨਾਈਟ ਆਊਟ ਜਿਹਨੂੰ ਆਪਾਂ ਕਹਿੰਦੇ ਹਾਂ, ਕਲਚਰ ਆ ਉਹਨਾਂ ਦਾ ਉਹ।
ਹੂੰ। ਹੂੰ। ਹੂੰ।
ਤਾਂ ਉੱਥੇ ਰਾਤਾਂ ਨੂੰ ਬਾਹਰ ਹੀ ਜਾਂਦੇ ਨੇ, ਆਪਣੇ ਤਾਂ ਉਰੇ ਅੱਠ ਵਜੇ ਘਰੇ ਪੈ ਜਾਂਦੇ ਨੇ ਲੋਕ।
ਹੂੰ।
ਤਾਂ ਮੇਰੇ ਹਿਸਾਬ ਨਾਲ ਇਹ ਚੀਜ਼ ਆਪਣੇ ਪਿੰਡਾਂ 'ਚ ਸਹੀ ਵੀ ਆ, ਤਾਂ ਉਹਨਾਂ ਦਾ ਆਪਣਾ ਕਲਚਰ ਆ ਇਹ ਚੀਜ਼ ਨੂੰ ਲੈ ਕੇ ਜੇ ਆਪਾਂ ਦੇਖੀਏ, ਉਹ ਉਹਨੂੰ ਵਧੀਆ ਮੰਨਦੇ ਨੇ ਵੀ ਹਰੇਕ ਬੰਦੇ ਨੂੰ ਆਜ਼ਾਦੀ ਚਾਹੀਦੀ ਹੈ ਘੁੰਮਣ ਫਿਰਨ ਦੀ, ਜਦੋਂ ਮਰਜ਼ੀ ਜਾਵੇ।
ਹੂੰ। ਅੱਛਾ, ਜਿਹੜੇ ਬੱ- ਜਿਹੜੇ ਬੱਚੇ ਆਪਣੇ ਯੰਗ ਲੜਕੀਆਂ ਉੱਥੇ ਇਕੱਲੀਆਂ ਜਾਂਦੀਆਂ ਨੇ, ਜਿਸ ਤਰ੍ਹਾਂ ਹੁਣ ਆਪਾਂ ਉਰੇ ਪੇਰੈਂਟਸ ਜਦੋਂ ਸ਼ਹਿਰ 'ਚ ਪੜ੍ਹਨ ਜਾਂਦੇ ਨੇ ਬੱਚੇ, ਤਾਂ ਉਹ ਪੇਰੈਂਟਸ ਕਾਫੀ ਮਹਿਸੂਸ ਕਰਦੇ ਨੇ, ਠੀਕ, ਤੇ ਉੱਥੇ ਜਦੋਂ ਬੱਚੇ ਇਕੱਲੇ ਆਪਣੇ ਕੰਮਾਂ ਤੇ ਜਾਂਦੇ ਨੇ, ਲੜਕੀਆਂ ਇਕੱਲੇ ਘੁੰਮਦੇ ਫਿਰਦੇ ਨੇ, ਸਭ ਕੁਝ ਰਹਿੰਦੀਆਂ ਨੇ ਇਕੱਲੀਆਂ, ਕੀ ਉਹ ਜ਼ਿਆਦਾ ਆਪ ਨੂੰ ਉਹਨਾਂ ਦੀ ਸੇਫਟੀ?
ਹਾਂਜੀ। ਨਹੀਂ, ਲੜਕੀਆਂ ਨੂੰ ਪਤਾ ਕੀ ਚੱਕਰ ਆ, ਜਿਹੜੇ ਮੁੰਡੇ ਨੇ ਥੋੜ੍ਹੇ ਜਿਹੇ ਉਹ ਲੜਕੀਆਂ ਨੂੰ ਕਈ ਵਾਰ ਤੰਗ ਕਰਦੇ ਆ। ਮਤਲਬ ਜਿਹੜੇ ਨਹੀਂ, ਉਰੇ ਤਾਂ ਚਲੋ ਹੈਗੇ ਹੀ ਨੇ, ਉਰੇ ਤਾਂ ਕਰਦੇ ਹੀ ਨੇ ਤੰਗ।
ਇੱਥੇ ਕਿ ਉੱਥੇ?
ਮਤਲਬ ਕੈਨੇਡਾ ਦੇ ਵਿੱਚ ਵੀ ਜਿਵੇਂ ਪਲਾਜ਼ਿਆਂ ਦੇ ਵਿੱਚ ਹੋ ਗਿਆ, ਬਟ ਕੁੜੀਆਂ ਕੋਲ ਉੱਥੇ ਫੈਸਿਲਿਟੀ ਆ ਵੀ ਜੇ ਤੁਹਾਨੂੰ ਕੋਈ ਮੰਨ ਲਓ ਤੰਗ ਕਰਦਾ, ਤੁਸੀਂ ਕਾਲ ਕਰ ਸਕਦੇ ਹੋ ਨਾਈਨ ਵਨ ਵਨ 'ਤੇ ਜਦੋਂ ਮਰਜ਼ੀ।
ਅੱਛਾ ਜੀ। ਠੀਕ ਹੈ।
ਬਟ ਜਿਹੜੀ ਵੀ ਚੀਜ਼ ਆ, ਪਰ ਕੁੜੀਆਂ ਕਹਿ ਲਓ ਹੁਣ ਆਪ ਹੀ ਉਵੇਂ ਨੇ ਜਿਵੇਂ ਗਲਤ ਨੇ ਜਿਹੜੀਆਂ, ਜਿਹੜੀਆਂ ਸਹੀ ਨੇ ਉਹ ਆਪਣੇ ਸਿੱਧਾ ਲੰਘ ਜਾਂਦੀਆਂ ਨੇ।
ਹਾਂ, ਠੀਕ।
ਹਾਂਜੀ।
ਅ, ਜਿਸ ਤਰੀਕੇ ਨਾਲ ਜਦੋਂ ਤੁਸੀਂ ਇੰਡੀਆ ਤੋਂ ਕੈਨੇਡਾ ਗਏ ਸੀਗੇ, ਤਾਂ ਉੱਥੇ ਜਾ ਕੇ ਜ- ਜਦੋਂ ਇੰਗਲਿਸ਼ ਦੀ ਕੋਈ ਜ਼ਰੂਰਤ ਮਹਿਸੂਸ ਕੀਤੀ ਕਿ ਨਹੀਂ?
ਹਾਂਜੀ। ਨਹੀਂ, ਇੰਗਲਿਸ਼ 'ਚ ਹੀ ਗੱਲ ਕਰਨੀ ਜੇ ਕਿਤੇ ਕਰਦਾ ਸੀਗਾ, ਮੰਨ ਲਓ ਏਅਰਪੋਰਟ 'ਤੇ ਜਾਂ ਕਿਤੇ ਕਰਨੀ ਗੱਲਬਾਤ।
ਅੱਛਾ, ਤੇ ਉਹ ਲੋਕਲ ਸਮਾਜ ਦੇ ਵਿੱਚ?
ਹਾਂਜੀ। ਨਹੀਂ, ਬਹੁਤ ਵੈਸੇ ਜੇ ਕਿਤੇ ਮੰਨ ਲਓ ਕਿਤੇ ਗੋਰਿਆਂ ਦੇ ਰੈਸਟੋਰੈਂਟ ਵਗੈਰਾ ਜਾਂਦੇ ਸੀ, ਇੰਗਲਿਸ਼ ਦੀ ਉੱਥੇ ਹੀ ਲੋੜ ਪੈਂਦੀ ਆ।
ਹੂੰ।
ਬਾਕੀ ਤਾਂ ਸਾਰੇ ਕਿਤੇ ਆਪਣੇ ਪੰਜਾਬੀ ਹੀ ਨੇ, ਪੰਜਾਬੀ ਚੱਲ ਜਾਂਦੀ ਹੈ ਹਰੇਕ ਥਾਂ।
ਜੇ ਸ਼ਾਰਟ ਲਫ਼ਜ਼ਾਂ ਦੇ ਵਿੱਚ ਤੁਸੀਂ ਕੰਪੈਰੀਜ਼ਨ ਕਰਨਾ ਹੋਵੇ ਇੰਡੀਆ ਤੇ ਕੈਨੇਡਾ ਦਾ, ਤਾਂ ਕੀ ਹੋਊਗਾ?
ਮੈਂ ਕਹੂੰਗਾ ਵੀ ਸੈਵਨਟੀ ਥਰਟੀ ਪਰਸੈਂਟ ਕਹਿ ਸਕਦਾ ਵੀ ਮਤਲਬ ਹਰੇਕ ਬੰਦੇ ਦਾ ਆਪਣਾ ਓਪੀਨੀਅਨ ਹੁੰਦਾ ਜੀ।
ਹਾਂਜੀ।
ਠੀਕ ਆ, ਵੀ ਮੰਨ ਲਓ ਮੈਨੂੰ ਉਰੇ ਰਹਿਣਾ ਵਧੀਆ ਲੱਗਦਾ ਮਤਲਬ ਜ਼ਿਆਦਾ, ਵੀ ਜਿਹੜੇ ਕਰਕੇ ਮੈਨੂੰ ਲੱਗਦਾ।
ਅੱਛਾ।
ਬਟ ਜੇ ਕਹੂੰ ਵੀ ਹਾਂ ਵੀ ਤੁਹਾਨੂੰ ਤੁਹਾਡਾ ਕਹਿ ਲਓ ਵੀ ਘੁੰਮਣ ਫਿਰਨ ਨੂੰ ਮਤਲਬ, ਤਾਂ ਉਹ ਦੇਸ਼ ਵਰਗੀ ਰੀਸ ਨਹੀਂ ਹੈਗੀ।
ਹੂੰ।
ਵੀ ਟੈਨਸ਼ਨ ਫਰੀ ਜਿਵੇਂ ਬੰਦਾ ਕਹਿ ਦਿੰਦਾ ਨਾ ਵੀ ਜਿਹਨੇ ਬੰਦੇ ਨੇ ਘੁੰਮਣਾ ਜਾਂ ਕੁਛ ਕਰਨਾ, ਥੋੜ੍ਹਾ ਜਿਹਾ ਟਾਈਮ ਰਿਲੈਕਸ ਹੋਣ ਜਾਣਾ ਆਪਣੇ।
ਅਗਰ ਤੁਹਾਡੇ ਬੱਚਾ ਹੋਵੇ ਤਾਂ ਤਾਂ ਉਹਦੇ ਕੋਲ ਤੁਹਾਡੇ ਕੋਲ ਆਪਸ਼ਨ ਹੋਵੇ ਵੀ ਉਹ ਇੰਡੀਆ ਵੀ ਰਹਿ ਸਕਦਾ, ਕੈਨੇਡਾ ਵੀ ਰਹਿ, ਤੁਸੀਂ ਆਪਦੇ ਬੱਚੇ ਨੂੰ ਕਿੱਥੇ ਪਰਵਰਿਸ਼ ਕਰਨ ਦੀ ਕੋਸ਼ਿਸ਼ ਕਰੋਗੇ?
ਹਾਂਜੀ। ਮੈਂ ਤਾਂ ਇੰਡੀਆ ਹੀ ਕਰੂੰ ਹੂੰ ਬੱਚੇ ਨੂੰ, ਕਿਉਂਕਿ ਮੇਰਾ ਵੀ ਗੋਲ ਇਹੀ ਸੀਗਾ ਵੀ ਮੰਨ ਲਓ ਵੱਧ ਤੋਂ ਵੱਧ ਮੈਂ ਪੰਜ ਸੱਤ ਸਾਲ ਲਾ ਕੇ ਆਉਣਾ ਤਾਂ ਇੰਡੀਆ ਹੀ ਸੀ ਵਾਪਸ।
ਇੰਡੀਆ ਕਰਾਂਗੇ। ਠੀਕ। ਓਕੇ, so thank you.
ਹੂੰ।